ਇਹ ਜਿਹੜਾ ਰਸਤਾ ਹੈ ਨਾ ਲੇਹ ਲਦਾਖ ਤੋਂ ਚਾਈਨਾ ਦੇ ਬਾਰਡਰ ਦੇ ਬਿਲਕੁਲ ਨਜ਼ਦੀਕ, ਇਹ ਰਸਤਾ ਬੜਾ ਊਬੜ ਖਾਬੜ, ਉੱਚਾ ਨੀਵਾਂ, ਚੁਣੌਤੀਪੂਰਨ ਤੇ ਡਰਾਵਣਾ ਹੈ। ਇਸ ਕਰਕੇ ਜ਼ਿਆਦਾਤਰ ਟੂਰਿਸਟ, ਮੈਂ ਤੁਹਾਨੂੰ ਵਾਰ-ਵਾਰ ਦੱਸ ਰਿਹਾ ਕਿ ਇੱਧਰ ਨੂੰ ਨਹੀਂ ਆਉਂਦੇ, ਪਿੱਛੋਂ ਹੀ ਮੁੜ ਮੁੜ ਜਾਂਦੇ ਨੇ ਸੌਖਾ ਸੌਖਾ ਜਿਹਾ ਵੇਖ ਕੇ। ਇੱਧਰ ਜਾਂ ਤਾਂ ਜਿਵੇਂ ਉਹ ਅੱਗੇ ਆਰਮੀ ਦੀ, ਫੌਜ ਦੀ ਗੱਡੀ ਆਉਂਦੀ ਹੈ, ਉਵੇਂ ਦੀ ਗੱਡੀ ਤੁਹਾਨੂੰ ਮਿਲ ਸਕਦੀ ਹੈ, ਜਾਂ ਫਿਰ ਕੱਲੇ ਪੰਜਾਬੀਆਂ ਦੀਆਂ ਗੱਡੀਆਂ ਜਿਹੜੀਆਂ PB number ਵਾਲੀਆਂ ਹੈ, ਵਿਰਲੀ ਵਾਂਝੀ ਕੋਈ ਉਹ ਗੱਡੀ ਤੁਹਾਨੂੰ ਇੱਧਰ ਮਿਲ ਸਕਦੀ ਹੈ। ਜਿਵੇਂ ਸਾਨੂੰ ਵੀ ਦੋ ਗੱਡੀਆਂ ਸਿਰਫ ਇੱਧਰਲੇ ਰਸਤੇ ਤੇ ਮਿਲੀਆਂ ਨੇ, ਉਹ ਪੰਜਾਬ ਦੀਆਂ ਸੀਗੀਆਂ। ਹੋਰ ਕੋਈ ਇੱਧਰ ਦੀ ਆਉਣ ਦੀ ਜੁਰਤ ਮੇਰੇ ਖਿਆਲ ਨਾਲ ਘੱਟ ਹੀ ਕਰਦਾ, ਕਰਦੇ ਹੋਣਗੇ ਭਾਈ, ਸਾਨੂੰ ਨਹੀਂ ਕੋਈ ਗੱਡੀ ਟੱਕਰੀ ਹੈ। ਔਰ ਬੜਾ ਹੀ ਇਹ ਆਨੰਦਮਈ ਜਿਹੜਾ ਹੈ ਇਹ ਜਦੋਂ ਲੇਹ ਲਦਾਖ ਤੋਂ ਪੈਂਗੋਂਗ ਲੇਕ ਵੱਲ ਆਪਾਂ ਆਉਣੇ ਆ ਲੇਹ ਤੋਂ, ਤੇ ਪੈਂਗੋਂਗ ਲੇਕ ਤੋਂ ਬਾਹਰੋਂ ਬਾਹਰ ਜਦੋਂ ਆਪਾਂ ਦੁਬਾਰਾ ਲੇਹ ਨੂੰ ਵਾਪਸ ਜਾਂਦੇ ਆ ਤਾਂ ਉਹ ਇਹ ਰਸਤਾ ਹੈ, ਤੁਸੀਂ ਦੇਖ ਸਕਦੇ ਹੋ। ਇਹ।